ਅਸੀਂ ਜਿਹੜਾ ਅੱਜ ਸੰਧੂ ਕਲਾਂ ਦੇ ਵਿੱਚ ਧਰਨਾ ਲਾ ਕੇ ਬੈਠੇ ਹਾਂ, ਜੋ ਭਾਰਤਮਾਲਾ ਇੱਥੇ ਸੜਕਾਂ ਜਾਲ ਵਸਾ ਰਹੇ ਆ, ਪਰ ਉਹ ਸਾਡੇ ਮੁਨਾਫਿਆਂ ਲਈ ਨਹੀਂ, ਉਹ ਕਾਰਪੋਰੇਟਾਂ ਦੇ ਮੁਨਾਫਿਆਂ ਲਈ ਇੱਥੇ ਭਾਰਤ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਹੀ ਇਹ ਜਾਲ ਵਸਾਏ ਜਾਣੇ ਆ। ਭਾਵੇਂ ਅੱਜ ਸੜਕਾਂ ਲਾ ਲਓ, ਭਾਵੇਂ ਆਉਣ ਵਾਲੇ ਟਾਈਮ ਦੇ ਵਿੱਚ ਨਵੀਆਂ ਰੇਲਾਂ ਦੀਆਂ ਲਾਈਨਾਂ ਨਿਕਲਦੀਆਂ ਨੇ। ਜੋ ਕਿਸਾਨਾਂ ਦੀਆਂ ਧੱਕੇ ਨਾਲ ਬਿਨਾਂ ਮੁਆਵਜ਼ੇ ਦਿੱਤੇ ਕਬਜ਼ਾ ਹੋ ਰਿਹਾ ਕਿਸਾਨਾਂ ਦੀਆਂ ਜ਼ਮੀਨਾਂ ਤੇ, ਇੱਥੋਂ ਦੀ ਸਰਕਾਰ ਧੜਾ ਧੜ, ਭਾਵੇਂ ਦੋ ਵਜੇ ਹੋਣ ਰਾਤ ਦੇ, ਭਾਵੇਂ ਤੜਕੇ ਦੇ ਚਾਰ ਵਜੇ ਹੋਣ, ਆਪਦੇ ਪ੍ਰਸ਼ਾਸਨ ਦੇ ਜ਼ੋਰ ਤੇ ਲਿਆ ਕੇ ਧੱਕੇ ਨਾਲ ਕਬਜ਼ਾ ਕਰਦੇ ਆ। ਪਰ ਅਸੀਂ ਇਹ ਕਬਜ਼ੇ ਨੂੰ ਰੋਕਣ ਲਈ ਅਸੀਂ ਪਿੰਡਾਂ ਨੂੰ ਵੀ ਅਪੀਲ ਕੀਤੀ ਆ, ਅਸੀਂ ਜਥੇਬੰਦੀਆਂ ਦੇ ਜਿੰਨੇ ਵੀ ਜਥੇਬੰਦੀਆਂ ਲੜ ਰਹੀਆਂ ਨੇ, ਅਸੀਂ ਇਹ ਕਿਹਾ ਗਾ ਇੱਥੋਂ ਦਾ ਜਿਹੜਾ ਐਸਡੀਐਮ ਆ, ਭਾਵੇਂ ਕੋਈ ਵੀ ਆਇਆ ਇਹ ਮਹਿਕਮੇ ਦਾ ਬੰਦਾ, ਅਸੀਂ ਉਹਨਾਂ ਕੋਲ ਇਹਦੀ ਗੱਲ ਰੱਖੀ ਆ ਵੀ ਕਿਸਾਨ ਨੂੰ ਪੂਰਾ ਸੜਕ ਦਾ ਮੁਆਵਜ਼ਾ ਮਿਲਣਾ ਚਾਹੀਦਾ ਤੇ ਉਹਦੀ ਜ਼ਮੀਨ ਤੇ ਧੱਕੇ ਨਾਲ ਕਬਜ਼ਾ ਜਥੇਬੰਦੀਆਂ ਨਹੀਂ ਹੋਣ ਦੇਣਗੀਆਂ। ਜੇ ਧੱਕੇ ਨਾਲ ਕਬਜ਼ਾ ਹੋਇਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਘਰਸ਼ ਤਿੱਖਾ ਤੇ ਤੇਜ਼ ਕਰਿਆ ਜਾਊਗਾ। ਜਿੰਨਾ ਇਹਨਾਂ ਦਾ ਬਣਦਾ ਮੁਆਵਜ਼ਾ, ਜਿਵੇਂ ਇਹਨਾਂ ਦੇ ਟੋਏ ਨੇਗੇ, ਜਿਨ੍ਹਾਂ ਦੇ ਘਰ ਆਉਂਦੇ ਆ ਵਿੱਚ, ਅੱਜ ਡੇਢ ਡੇਢ ਕਰੋੜ ਦੀਆਂ ਇਹਨਾਂ ਦੀਆਂ ਕੋਠੀਆਂ ਨੇ ਜਿਹੜੀਆਂ ਵਿੱਚ ਆ ਰਹੀਆਂ ਨੇ ਭਾਰਤਮਾਲਾ ਦੇ ਵਿੱਚ। ਇਹ ਭਾਰਤਮਾਲਾ ਧੱਕੇ ਨਾਲ ਲਿਆ ਕੇ ਜਾਲ ਵਸਾਇਆ ਜਾ ਰਿਹਾ। ਲੋਕਾਂ ਨੂੰ ਦੱਸਿਆ ਜਾਂਦਾ ਵੀ ਇਹ ਤੁਹਾਡੇ ਲਈ ਸਭ ਤੋਂ ਵਧੀਆ ਸਹੂਲਤ ਹੈ, ਪਰ ਸਾਡੇ ਮਨ 'ਚ, ਅਸੀਂ ਲੋਕਾਂ ਦੇ ਮਨਾਂ 'ਚੋਂ ਭੁਲੇਖਾ ਕੱਢਤਾ ਵੀ ਇਹ ਤੁਹਾਡੀ ਸੁੱਖ ਸਹੂਲਤ ਨਹੀਂ, ਇਹ ਉਹ ਕਾਰਪੋਰੇਟਾਂ ਦੀ ਸੁੱਖ ਸਹੂਲਤ ਆ। ਪਰ ਜਿਹੜੇ ਕਿਸਾਨਾਂ ਦੀ ਜ਼ਮੀਨ ਧੱਕੇ ਨਾਲ ਐਕਵਾਇਰ ਕਰ ਰਹੇ ਆ, ਅਸੀਂ ਉਹ ਜ਼ਮੀਨ ਓਨਾ ਚਿਰ ਐਕਵਾਇਰ ਨਹੀਂ ਹੋਣ ਦੇਵਾਂਗੇ ਜਿੰਨਾ ਚਿਰ ਉਹਨਾਂ ਨੂੰ ਬਣਦਾ ਮੁਆਵਜ਼ਾ ਨਾ ਦਿੱਤਾ ਗਿਆ। ਤਾਂ ਜੇ ਮੁਆਵਜ਼ਾ ਦੇਣਗੇ ਤਾਂ ਅਸੀਂ ਕ- ਕਬਜ਼ਾ ਛੱਡਾਂਗੇ, ਨਹੀਂ ਸਾਡਾ ਸੰਘਰਸ਼ ਆ ਜਿਹੜਾ ਹੋਰ ਤਿੱਖਾ ਤੇ ਤੇਜ਼ ਹੋਊਗਾ।
ਟਾਵਰ ਤੇ ਵੀ ਚੜ੍ਹੇ ਪਏ ਨੇ ਜੀ?
ਜਿਹੜੇ ਟਾਵਰ ਤੇ ਚੜ੍ਹਿਆ, ਉਹਦੀ ਮੰਗ ਨੂੰ ਲੈ ਕੇ ਚੜ੍ਹਿਆ, ਜਿਉਂ ਕਿਉਂਕਿ ਇੱਥੋਂ ਦੇ ਜਿਹੜੇ ਆਗੂ ਮਾਵਾਂ ਭੈਣਾਂ ਸਾਡੀਆਂ ਗ੍ਰਿਫਤਾਰ ਕਰੀਆਂ ਨੇ ਤੇ ਸਾਡੇ ਇੱਥੋਂ ਦੇ ਨੌਜਵਾਨ ਤੇ ਕਿਸਾਨ ਜਿਨ੍ਹਾਂ ਨੂੰ ਗ੍ਰਿਫਤਾਰ ਕਰਿਆ, ਉਹ ਚੀਜ਼ ਨੂੰ ਦੇਖ ਕੇ ਉਹਨਾਂ ਨੇ ਕਰਿਆ ਵੀ ਸਾਨੂੰ ਪੂਰਾ ਮੁਆਵਜ਼ਾ ਦਿੱਤਾ ਜਾਵੇ ਜਿਹੜਾ ਸਾਡਾ ਬਣਦਾ ਰੇਟ ਆ। ਜੇ ਸਾਡੇ ਜਿਹੜੇ ਆਗੂ ਥਾਣਿਆਂ ਦੇ ਵਿੱਚ ਇਹਨਾਂ ਨੇ ਬੰਦ ਕਰਕੇ ਰੱਖਿਆ, ਇਹਨਾਂ ਕੋਲੇ ਇੱਕ ਹੀ ਡਰਾਵਾ ਗਾ, ਸਾਨੂੰ ਡਰਾਇਆ ਤੇ ਧਮਕਾਇਆ ਜਾਂਦਾ ਗਾ। ਪਰ ਹੁਣ ਅਸੀਂ ਡਰਨ ਵਾਲੇ ਤਾਂ ਹੈ ਨਹੀਂਗੇ, ਕਿਉਂਕਿ ਅਸੀਂ ਜਦੋਂ ਘਰਾਂ ਚੋਂ ਨਿਕਲਦੇ ਆ, ਅਸੀਂ ਆਪਦੇ ਸਿਰਾਂ ਤੇ ਕੱਫਣ ਬੰਨ੍ਹ ਕੇ ਨਿਕਲਦੇ ਹੁੰਦੇ ਆ ਵੀ ਇਹ ਲੜਾਈ ਵੱਡੀ ਆ। ਅਸੀਂ ਲੋਕਾਂ ਨੂੰ ਦੱਸੀ ਜਾਂਦੇ ਆ, ਕਿਉਂਕਿ ਇਹ ਜਿਹੜੀ ਵੱਡੀ ਬਿਨਮੇਚੀ ਟੱਕਰ ਆ ਗਈ, ਇਹ ਅਸੀਂ ਲੜਾਂਗੇ ਤੇ ਭਿੜਾਂਗੇ, ਪਰ ਜਿੰਨਾ ਚਿਰ ਉਹ ਕਹਿੰਦੇ ਸਾਡੇ ਆਗੂਆਂ ਨੂੰ ਨਹੀਂ ਛੱਡਦੇ, ਓਨਾ ਚਿਰ ਅਸੀਂ ਟਾਵਰ ਤੋਂ ਨਹੀਂ ਉਤਰਾਂਗੇ।
ਗੁਰਨਾਮ ਸਿੰਘ ਭੋਤਨਾ, ਸਹਾਇਕ ਸਕੱਤਰ ਬਲਾਕ ਸਹਿਣਾ ਬੀਕੇਯੂ ਉਗਰਾਹਾਂ। ਜਿਹੜਾ ਅੱਜ ਇਹ ਮਸਲਾ, ਇਹ ਸੰਧੂ ਕਲਾਂ ਦੀ ਜ਼ਮੀਨ ਆ, ਭਾਰਤਮਾਲਾ ਪ੍ਰੋਜੈਕਟ ਦੇ ਵਿੱਚ ਆਈ ਹੈ, ਪਰ ਉਹ ਭਾਰਤਮਾਲਾ ਪ੍ਰੋਜੈਕਟ ਦੇ ਜਿਹੜੇ ਠੇਕੇਦਾਰ ਨੇ, ਕਾਰਪੋਰੇਟ ਘਰਾਣੇ ਆ, ਉਹ ਬਿਨਾਂ ਪੈਸੇ ਦਿੱਤੇ ਕਿਸਾਨਾਂ ਦੀ ਜ਼ਮੀਨ ਦੇ ਉੱਪਰ ਕਬਜ਼ਾ ਕਰ ਰਹੇ ਆ। ਪੈਸਾ ਕੋਈ ਦਿੱਤਾ ਨਹੀਂ, ਕੰਮ ਸ਼ੁਰੂ ਕਰਤਾ, ਚਾਰ ਚਾਰ ਫੁੱਟ ਮਿੱਟੀ ਪਾਤੀ, ਕਣਕ ਵਿੱਚ ਦੱਬਤੀ ਕਿਸਾਨ ਦੀ। ਬੋਰ ਵਿੱਚ ਆਉਂਦਾ, ਕੋਠੀ ਵਿੱਚ ਆਉਂਦੀ ਹੈ, ਕੋਈ ਮੁਆਵਜ਼ਾ ਨਹੀਂ ਹੁੰਦਾ।
ਪਰ ਇਹ ਸਰਾਸਰ ਧੱਕੇਸ਼ਾਹੀ ਹੈ। ਇਹ ਧੱਕੇਸ਼ਾਹੀ ਠੀਕ ਉਹਨਾਂ ਦਿਨਾਂ ਦੇ ਵਿੱਚ ਹੋ ਰਹੀ ਹੈ ਜਿਨ੍ਹਾਂ ਦਿਨਾਂ ਦੇ ਵਿੱਚ ਸਾਡੇ ਦਸਵੇਂ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਉੱਪਰ ਮੁਗਲ ਸਰਕਾਰਾਂ ਨੇ ਧਾਵਾ ਬੋਲਿਆ ਸੀ ਤੇ ਉਹਨਾਂ ਨੂੰ ਕਿਲ੍ਹਾ ਛੱਡਣਾ ਪਿਆ ਸੀ ਤੇ ਉਹਨਾਂ ਦੇ ਪਰਿਵਾਰ ਦਾ ਵਿਛੋੜਾ ਹੋਇਆ ਸੀ। ਠੀਕ ਉਹਨਾਂ ਦਿਨਾਂ ਦੇ ਵਿੱਚ ਸ਼ਹੀਦੀ ਪੰਦਰਵਾੜਾ ਅਸੀਂ ਇਹਨੂੰ ਕਹਿੰਦੇ ਆ, ਪੰਦਰਾਂ ਤਰੀਕ ਤੋਂ ਲੈ ਕੇ ਤੀਹ ਦਸੰਬਰ ਤੱਕ ਨੂੰ, ਇਹ ਸ਼ਹੀਦੀ ਪੰਦਰਵਾੜੇ ਦੇ ਵਿੱਚ ਇਹ ਕਿਸਾਨਾਂ ਦੇ ਨਾਲ ਕਾਰਪੋਰੇਟਾਂ ਵੱਲੋਂ, ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ, ਮੰਤਰੀਆਂ ਵੱਲੋਂ ਇਹ ਧੱਕਾ ਕੀਤਾ ਜਾ ਰਿਹਾ, ਜੋ ਕਿ ਸਰਾਸਰ ਗਲਤ ਆ। ਨਾ ਸਾਡੇ ਗੁਰੂਆਂ ਨੇ ਧੱਕਾ ਕਿਸੇ ਨਾਲ ਕੀਤਾ, ਨਾ ਧੱਕਾ ਕਿਸੇ ਦਾ ਸਹਿਣ ਕੀਤਾ ਉਹਨਾਂ ਨੇ। ਇਸੇ ਤਰ੍ਹਾਂ ਨਾ ਹੀ ਧੱਕਾ ਕਰਾਂਗੇ, ਨਾ ਧੱਕਾ ਸਹਾਂਗੇ। ਸਾਡੇ ਮਤਲਬ ਕੌਮ ਦੇ ਵਿੱਚ ਇਹੋ ਜਿਹੇ ਯੋਧੇ ਹੋਏ ਆ, ਇਹਨਾਂ ਜ਼ਮੀਨਾਂ ਦੀ ਖਾਤਰ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੇ ਚਾਰ ਸਾਲ ਦੇ ਪੁੱਤ ਦਾ ਕਾਲਜਾ ਮੂੰਹ 'ਚ ਪਵਾਇਆ, ਫੇਰ ਕਿਤੇ ਜਾ ਕੇ ਸਾਨੂੰ ਇਹਨਾਂ ਜ਼ਮੀਨਾਂ ਦਾ ਮਾਲਕੀ ਦਿੱਤੀ ਹੈ, ਲੈ ਕੇ ਦਿੱਤੀ ਹੈ ਜਰਵਾਣਿਆਂ ਤੋਂ। ਤੇ ਉਸੇ ਤਰ੍ਹਾਂ ਹੀ ਜੇ ਇਹ ਕਾਰਪੋਰੇਟ ਆਪਦੇ ਪੁੱਤ ਦਾ ਕਾਲਜਾ ਮੂੰਹ 'ਚ ਪਵਾ ਸਕਦੇ ਆ ਇਹ ਜ਼ਮੀਨ ਲੈਣ ਦੀ ਖਾਤਰ, ਫੇਰ ਤਾਂ ਕੋਈ ਸਮਝੌਤਾ ਅਸੀਂ ਕਰ ਲਾਂਗੇ ਇਹਨਾਂ ਨਾਲ। ਤੇ ਜੇ ਇਹ ਇੰਨੇ ਜੋਗੇ ਹੈ ਨਹੀਂ ਤਾਂ ਫੇਰ ਇਹਨਾਂ ਨੂੰ ਮੂੰਹ ਦੀ ਖਾਣੀ ਪਊਗੀ। ਜਿੰਨਾ ਚਿਰ ਸਾਡੇ ਕਿਸਾਨ ਸਹਿਮਤ ਨਹੀਂ ਹੁੰਦੇ, ਓਨਾ ਚਿਰ ਅਸੀਂ ਇੱਥੇ ਜ਼ਮੀਨ ਦੇ ਵਿੱਚ ਪੈਰ ਨਹੀਂ ਪਾਉਣ ਦੇਵਾਂਗੇ। ਇਹਦੇ ਲਈ ਚਾਹੇ ਸਾਨੂੰ ਕਿੰਨਾ ਮਰਜ਼ੀ ਸੰਘਰਸ਼ ਤਿੱਖਾ ਕਰਨਾ ਪੈ ਜੇ। ਅੱਜ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ ਹੈ, ਉਸ ਮੀਟਿੰਗ ਦੇ ਵਿੱਚ ਫੈਸਲਾ ਹੋਇਆ ਕਿ ਕੱਲ੍ਹ ਨੂੰ ਡੀਸੀ ਦਫ਼ਤਰ ਸਾਰੇ ਜਿਨ੍ਹਾਂ ਦੀ ਸਮੱਸਿਆ ਹੈਗੀ ਸਭ ਨੂੰ ਬੁਲਾਵਾਂਗੇ, ਹਰ ਇੱਕ ਦੀ ਸਮੱਸਿਆ ਹੱਲ ਕਰਾਂਗੇ। ਉਸ ਤੋਂ ਬਾਅਦ ਫਿਰ ਅਸੀਂ ਜਿਹੜਾ ਇਹ ਕੰਮ ਚਲਾਵਾਂਗੇ। ਇਹ ਅੱਜ ਤੱਕ ਦਾ ਹਾਂਜੀ, ਨਹੀਂ, ਕੰਮ ਹਜੇ ਉਹਨਾਂ ਨੇ ਰੋਕਿਆ ਨਹੀਂ, ਕਿਉਂਕਿ ਉਹ ਰਜਵਾੜੇ ਆ, ਉਹ ਕਾਰਪੋਰੇਟ ਨੇਗੇ, ਉਹ ਆਪਦੀ ਪਕਾਉਂਦੇ ਹੈਗੇ।
ਕੰਮ ਰੋਕ ਦਿੱਤਾ ਜੀ? ਕੰਮ ਰੋਕ ਦਿੱਤਾ ਹੁਣ? ਠੀਕ ਹੈ ਜੀ।
ਉਹ ਪ੍ਰਸ਼ਾਸਨ ਦੀ ਤਾਂ ਚੱਲਦੀ ਨਹੀਂ ਇੱਥੇ, ਨਾ ਪੁਲਿਸ ਦੀ ਚੱਲਦੀ ਆ, ਨਾ ਇੱਥੇ ਆਪਣੇ ਕਿਸੇ ਐਮਐਲਏ ਐਮਪੀ ਦੀ ਚੱਲਦੀ ਆ, ਕਿਉਂਕਿ ਇਹਨਾਂ ਦੀ ਤਾਂ ਧੌਣ ਉਹਨਾਂ ਦੇ ਹੱਥ 'ਚ ਆ ਕਾਰਪੋਰੇਟਾਂ ਦੇ। ਇਸ ਕਰਕੇ ਉਹਨਾਂ ਦੀ ਉਹਨਾਂ ਦਾ ਇਹ ਕੰਮ ਨਹੀਂ ਰੋਕ ਰਹੇ। ਸਾਨੂੰ ਇਹਨਾਂ ਨੇ ਭਰੋਸਾ ਦਵਾਤਾ ਕਿ ਕੱਲ੍ਹ ਨੂੰ ਤੁਹਾਡੀ ਜਿਹੜੀ ਮੀਟਿੰਗ ਆ ਉਹ ਕਰਵਾਵਾਂਗੇ, ਕੱਲੇ ਕੱਲੇ ਦਾ ਮੁਆਵਜ਼ਾ ਹਰ ਇੱਕ ਦਾ ਜਿੰਨਾ ਚਿਰ ਸਹਿਮਤ ਨਹੀਂ ਹੁੰਦੇ ਉਹ ਸਾਰਾ ਪਵਾ ਕੇ ਫੈਸਲਾ ਕਰਾਵਾਂਗੇ। ਇਹ ਇਹਨਾਂ ਵੱਲੋਂ ਆ, ਕੱਲ੍ਹ ਨੂੰ ਕੀ ਹੁੰਦਾ ਉਹਦੇ ਹਿਸਾਬ ਨਾਲ ਫਿਰ ਅਗਲਾ ਜਿਹੜੇ ਸਾਡੀ ਰਣਨੀਤੀ ਆ ਉਹ ਤੈਅ ਹੋਊਗੀ। ਅੱਜ ਅਸੀਂ ਥੋੜ੍ਹੀ ਗਿਣਤੀ ਦੇ ਵਿੱਚ ਆਏ ਸੀ ਤੇ ਅਗਲੀ ਰਣਨੀਤੀ ਜੇ ਸਾਡੇ ਮੁਤਾਬਕ ਨਾ ਹੋਊਗੀ ਤਾਂ ਫਿਰ ਅਸੀਂ ਉਹ ਕਰੋ ਜਾਂ ਮਰੋ ਦੀ ਨੀਤੀ ਤੇ ਅਸੀਂ ਆਪਦਾ ਸੰਘਰਸ਼ ਵੱਡਾ ਕਰਕੇ, ਤਿੱਖਾ ਕਰਕੇ ਅਸੀਂ ਇਹਨਾਂ ਜਾਬਰਾਂ ਦਾ ਮੂੰਹ ਮੋੜਾਂਗੇ।